ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ SEERA DHILLON ਅੱਜ ਆਇਆ ਮਾਰਨਿੰਗ ਵਾਕ ਤੇ। ਮੈਂ ਕਿਹਾ ਤੁਹਾਡੇ ਨਾਲ ਫਿਰ ਸ਼ੇਅਰ ਕਰ ਦਈਏ, ਨਾਲੇ ਦੇਖ ਕੇ ਆਵਾਂਗੇ ਆਲੂ। ਹੋ ਗਏ ਸੀ 2-3 ਦਿਨ ਗਏ ਨਹੀਂ ਦੇਖਣ। ਤੇ ਪਹਿਲਾਂ ਕਰਦੇ ਹਾਂ ਰਨਿੰਗ ਹੁਣ, ਤੇ ਫਿਰ ਮੁੜਦੇ ਹੋਏ ਕਰਾਂਗੇ ਆਲੂ ਚੈੱਕ ਵੀ ਕਿੰਨੇ ਕੁ ਦਿਨ ਹੋ ਗਏ ਉਹਨਾਂ ਨੂੰ, ਕਰਦੇ ਹਾਂ ਚੈੱਕ ਫਿਰ। ਆਓ ਦੇਖਦੇ ਹਾਂ ਫਿਰ। ਸੁਬਾਹ ਦਾ ਟਾਈਮ ਆ ਨਾ ਰਨਿੰਗ ਲਈ ਪੂਰਾ ਬੈਸਟ ਆ ਇਹ, ਪੂਰਾ ਗੁੱਡ ਆ ਇਹ ਅੱਖਾਂ ਲਈ, ਫੇਫੜਿਆਂ ਲਈ ਤੇ ਚਮੜੀ ਲਈ ਪੂਰਾ ਫਰੈਸ਼ ਹੁੰਦਾ ਯਾਨੀ ਸੁਬਾਹ। ਤੇ ਸ਼ਾਮ ਨੂੰ ਵੀ ਠੀਕ ਆ, ਜਿਵੇਂ ਆਪਾਂ ਰੋਟੀ ਹਾਜ਼ਮ ਕਰਨੀ ਆ ਉਹ ਵੀ ਜ਼ਰੂਰੀ ਆ, ਪਰ ਜਿਹੜਾ ਸੁਬਾਹ ਦਾ ਭੱਜਣਾ ਸਰੀਰ ਲਈ ਪੂਰਾ ਲਾਹੇਵੰਦ ਆ, ਇਹਦਾ ਫਾਇਦਾ ਲੈਣਾ ਚਾਹੀਦਾ। ਤੇ ਹੁਣ ਫ੍ਰੀ ਸੀਗੇ ਤੇ ਹੁਣ ਸਾਈਕਲਿੰਗ ਵੀ ਕਰਾਂਗੇ ਚਾਲੂ ਤੇ ਰਨਿੰਗ ਵੀ, ਸ਼ਾਮ ਨੂੰ ਸਾਈਕਲਿੰਗ ਕਰਾਂਗੇ, ਦੋਨੇ ਟਾਈਮ ਕਰਾਂਗੇ ਚਾਲੂ ਕੰਮ ਹੁਣ, ਕਿਉਂਕਿ ਨਹੀਂ ਫਿਰ ਭਾਰ ਵਧਣ ਲੱਗ ਜਾਂਦਾ। ਜਾਣੀ ਜਿੱਦਣ ਦਾ ਝੋਨਾ ਵੱਢਣ ਲੱਗਿਆ 2 ਕਿਲੋ ਭਾਰ ਵੱਧ ਗਿਆ ਮੇਰਾ। ਤੇ ਚਲੋ ਕੋਈ ਗੱਲ ਨਹੀਂ, ਇਹ ਤਾਂ ਆਪਾਂ ਕਾਟ ਲਾ ਦੇਣੀ ਆ ਹੁਣ, ਕਿਉਂਕਿ ਇਹ ਜ਼ਰੂਰੀ ਆ। ਅੱਜ ਲਾਈਟ ਆਈ ਆ ਕਈ ਦਿਨਾਂ ਬਾਅਦ, ਪਰ ਮੌਸਮ ਵੀ ਖਰਾਬ ਆ। ਆਲੂਆਂ ਨੂੰ ਚੱਲਦੀਆਂ ਮੋਟਰਾਂ, ਕਿਉਂਕਿ ਕਈ ਦਿਨ ਲਾਈਟ ਨਹੀਂ ਆਈ। ਤੇ ਬਾਕੀ ਮੌਸਮ ਦਾ ਹਜੇ ਪਤਾ ਨਹੀਂ ਗਾ ਵੀ ਗੜਬੜ ਨਾ ਕਰ ਜੇ ਕਿਤੇ। ਫਿਰ ਇੱਥੇ ਆ ਕੇ ਬੰਦਾ ਡਾਵਾਂ ਡੋਲ ਹੋ ਜਾਂਦਾ ਵੀ ਲਾਈਏ ਕਿ ਨਾ ਲਾਈਏ, ਕਿਉਂਕਿ ਲਾਈਟ ਅੱਗੇ ਵੀ ਕਈ ਦਿਨਾਂ ਬਾਅਦ ਆਈ ਹੈ। ਇੱਕ ਆਹ ਆ ਗਿਆ ਆਪਣਾ ਤੇ ਇੱਧਰ ਆ ਗਏ ਆਲੂ। ਫਿਰ ਮੁੜਦੇ ਹੋਏ ਮਾਰਦੇ ਆ ਤੇ ਝਾਤੀ ਫਿਰ ਮਾੜੀ ਜੀ ਵੀ ਲੋੜ ਆ ਕਾਸੇ ਦੀ ਕਿ ਕਿੱਦਾਂ ਵਾ ਆਲੂਆਂ ਨੂੰ, ਕਿਉਂਕਿ ਸਪਰੇਅ ਕੀਤੀ ਨੂੰ ਹੋ ਗਏ ਆ 7-8 ਦਿਨ ਹੋ ਗਏ ਆ। ਤੇ ਮੌਸਮ ਹੈਗਾ ਗੜਬੜ ਵਾਲਾ, ਸਪਰੇਅ ਫਿਰ ਭਾਲਦੇ ਆ ਇਹ ਛੇਤੀ। ਤੇ ਮੁੜਦੇ ਹੋਏ ਰੀਡਿੰਗ ਲੈਂਦੇ ਆ ਇਹਦੇ ਆਲੂਆਂ ਦੀ। ਬੇਲਾਂ ਵੈਸੇ ਡਿੱਗ ਚੁੱਕੀਆਂ ਹੁਣ ਪੂਰੀਆਂ, ਦਿਖਦੀਆਂ ਆ ਪਿੱਛੇ। ਜਦੋਂ ਬੇਲਾਂ ਡਿੱਗ ਪੈਂਦੀਆਂ ਉਦੋਂ ਆਲੂ ਦਾ ਸਾਇਜ ਬਣਨ ਲੱਗਣਾ ਹੁੰਦਾ, ਫਿਰ ਆਲੂ ਬੇਲਾਂ ਖਾਣ ਲੱਗ ਜਾਂਦੇ ਆ, ਕਹਿਣ ਦਾ ਮਤਲਬ।
ਇਹ ਆਪਣਾ ਆ ਗਿਆ ਘਾਹ, ਜਿਹੜਾ ਦੁਬਾਰਾ ਆਪਾਂ ਬੀਜਿਆ ਸੀਗਾ, ਪੂਰਾ ਖੜ੍ਹਾ ਹੋਣਾ ਇਸ ਟਾਈਮ, ਜਾਮਾ ਪੂਰਾ। ਵਿੱਚ ਜੌਂ ਆ ਇਹਦੇ ਜਿਹੜੇ ਵੱਡੇ ਵੱਡੇ ਦੀਂਹਦੇ ਆ, ਉਹ ਵੀ ਬਚ ਗਏ ਸੀਗੇ। ਬੱਦਲ ਦੇਖ ਸਕਦੇ ਆ ਉੱਪਰ, ਪਰਸੋਂ ਦਾ ਦਿਨ ਖਰਾਬ ਹੋਇਆ ਹੋਇਆ ਵਾ, ਹਜੇ ਵੀ ਉਦਾਂ ਹੀ ਚੱਲ ਰਿਹਾ ਵਾ। ਬਾਕੀ ਦੇਖੋ ਕੀ ਕਰਦਾ, ਕਿਸੇ ਪਾਸੇ ਵੱਧ, ਕਿਸੇ ਪਾਸੇ ਘੱਟ, ਜਾਣੀ ਮੌਸਮ ਪੂਰਾ ਖਰਾਬ ਆ। ਕਈਆਂ ਨੇ ਤਾਂ ਕਣਕਾਂ ਬੀਜੀਆਂ ਦੁਬਾਰਾ, ਹੁਣ ਫੇਰ ਡਰ ਬਣਿਆ ਹੋਇਆ ਉਹਨਾਂ ਦਾ ਮਨ ਦਾ ਵੀ ਕਿਤੇ ਫੇਰ ਨਾ ਚੱਕਰ ਪੈ ਜੇ ਉਹੀ। ਚਲੋ ਬਾਕੀ ਕੁਦਰਤ ਦੇ ਰੰਗ ਆ, ਆਈਂ ਲੰਘ ਲੁੰਘ ਜਾਣਾ ਇਹ। ਇਹ ਹੈਗਾ ਆਪਣਾ ਭੈਣੀ ਵਾਲਾ ਰਾਹ, ਇਹ ਵਧੀਆ ਵਾ ਰਨਿੰਗ ਲਈ, ਜਾਣੀ ਫ੍ਰੀ ਰਹਿੰਦਾ ਰਾਹ ਆਪਣਾ, ਇਹ ਕੱਚਾ ਰਾਹ ਖੇਤਾਂ ਨੂੰ ਜਾਂਦਾ ਤੇ ਕੋਈ ਜਾਣੀ ਡਿਸਟਰਬੈਂਸ ਨਹੀਂ ਹੁੰਦੀ ਕਿਸੇ ਤਰ੍ਹਾਂ ਦੀ। ਰਨਿੰਗ ਕਰਨ ਲਈ ਵਧੀਆ ਇਹ, ਫ੍ਰੀ ਆ ਸੁਬਹ ਸੁਬਹ। ਦਿਨੇ ਵੀ ਜ਼ਿਆਦਾ ਨਹੀਂ ਚੱਲਦਾ ਹੁਣ, ਕਿਉਂਕਿ ਖੇਤਾਂ ਦੇ ਕੰਮ ਖਤਮ ਹੋ ਗਏ ਆ ਸਾਰੇ ਤਕਰੀਬਨ। ਰਨਿੰਗ ਤਾਂ ਮੈਨੂੰ ਲੱਗਦਾ ਮੈਨੂੰ ਮਹੀਨਾ ਹੀ ਹੋ ਗਿਆ ਹੋਣਾ ਛੱਡੀ ਨੂੰ, ਕਿਉਂਕਿ ਟਾਈਮ ਹੀ ਨਹੀਂ ਲੱਗਿਆ ਸੀਗਾ। ਝੋਨੇ 'ਚ ਉਲਝ ਗਏ, ਫਿਰ ਆਲੂਆਂ 'ਚ, ਤੇ ਹੁਣ ਫ੍ਰੀ ਆ। ਤੇ ਹੁਣ ਸਾਈਕਲਿੰਗ ਵੀ ਕਰਾਂਗੇ ਸ਼ਾਮ ਤੋਂ ਚਾਲੂ। ਬਾਕੀ ਚੱਲਦੇ ਆਂ ਫਿਰ ਖੇਤ ਬਾਹਰਲੇ ਵੀ ਤੇ ਦੇਖ ਕੇ ਆਵਾਂਗੇ ਕਣਕ ਕਿੱਦਾਂ ਨਿਕਲੀ ਆ, ਜਿਹੜੀ ਆਪਾਂ ਅਲਟਾਵਾਂ ਫੇਰਿਆ ਸੀਗਾ ਤੇ ਉਹ ਖੁਸ਼ਕ ਸੀ ਥੋੜ੍ਹੀ ਜਿਹੀ, ਜ਼ੋਰ ਜਿਹਾ ਲਾਉਂਦੀ ਸੀ ਕਣਕ ਤੇ ਪਰ ਉਹ ਨਿਕਲ ਆਈ ਮੈਨੂੰ ਲੱਗਦਾ ਉਹ। ਤੇ ਦੇਖ ਕੇ ਆਉਂਦੇ ਆ ਫਿਰ ਅੱਜ ਵੀ ਖੇਤ ਭਰ ਗਿਆ ਕਿ ਨਹੀਂ ਭਰਿਆ।
ਰਨਿੰਗ ਕਰ ਆਏ ਸੀਗੇ, ਦੇਖਦੇ ਆ ਹੁਣ ਆਲੂ। ਬਾਪੂ ਜੀ ਵੀ ਆਉਂਦੇ ਆ ਸੈਰ ਕਰਨ, ਕਿਉਂਕਿ ਬਾਪੂ ਜੀ ਦਾ ਟਾਈਮ ਇਹੀ ਆ। ਤੇ ਦੇਖਦੇ ਆ ਆਲੂ ਹੁਣ ਕੀ ਸਾਇਜ਼ ਸੂਜ ਬਣਿਆ ਇਹਨਾਂ ਦਾ। ਘਾਹ ਵੈਸੇ ਵਧੀਆ ਹੋ ਗਿਆ, ਮੱਖਣ ਘਾਹ ਆਪਣਾ ਜਿਹੜਾ ਆਹ ਦੁਬਾਰਾ ਬੀਜਿਆ ਸੀਗਾ, ਜਾਲ ਫੇਰਿਆ ਸੀਗਾ, ਦੇਖ ਸਕਦੇ ਆ ਪੂਰਾ ਫਸ ਗਿਆ ਵਾ ਵਿੱਚ। ਹੁਣ ਤਾਂ ਹਰਾ ਵਾ, ਕਿਤੋਂ ਜਾਣੀ ਬਿਲਲਾ ਨਹੀਂ ਹੈਗਾ, ਸੰਘਣਾ ਹੋ ਗਿਆ ਸਮਾਂ ਦੀ ਇਹ ਦੁਬਾਰਾ ਬੀਜਣ ਕਰਕੇ। ਇਹ ਆਪਾਂ ਡਾਇਮੰਡ ਆਲੂ ਲਾਇਆ ਸੀਗਾ 3 ਅਕਤੂਬਰ ਨੂੰ, ਜਾਣੀ ਇਹ ਅੱਜ ਤੱਕ 80-85 ਦਿਨ ਦੇ ਹੋ ਹੀ ਗਏ ਆ, ਜਾਣੀ 20 ਕੁ ਦਿਨ ਹੋਰ ਲੈਣਗੇ। 100 ਤੋਂ ਉੱਪਰ ਲੈ ਜਾਂਦੇ ਆ ਦਿਨ ਵੈਸੇ ਇਹ। ਤੇ ਸਾਇਜ਼ ਬਾਕੀ ਦੇਖਦੇ ਆ ਪੱਟ ਕੇ ਕਿੱਦਾਂ ਵਾ। ਬਾਕੀ ਤਾਂ ਖੇਤ ਤੇ ਡਿਪੈਂਡ ਕਰਦਾ ਹੁੰਦਾ ਵੀ, ਕਿਉਂਕਿ ਖੇਤ ਅੱਡੋ ਅੱਡੀ ਜ਼ੋਰ ਲਾਉਂਦੇ ਆ ਸਾਰੇ, ਕੋਈ ਪਹਿਲਾਂ 4 ਦਿਨ ਹੋ ਜਾਂਦਾ ਤਿਆਰ।
ਆਲੂਆਂ ਦਾ ਕੀ ਸਾਇਜ਼ ਆ, ਕਿਉਂਕਿ ਮੈਂ ਵੀ ਕਈ ਦਿਨ ਹੋ ਗਏ ਰੀਡਿੰਗ ਜਿਹੀ ਲਈ ਨਹੀਂ ਸੀ ਆਲੂਆਂ ਦੇ ਸਾਇਜ਼ ਦੀ ਵੀ ਕਿੰਨਾ ਕੁ ਵੱਧ ਗਿਆ ਇਹ। ਤੇ ਆਪਣਾ ਖੇਤ ਇਹ ਵਿਹਲਾ ਸੀਗਾ ਤੇ ਆਪਾਂ ਫਿਰ ਡਾਇਮੰਡ ਹੀ ਲਾਤਾ ਸੀ ਇਹਦੇ ਵਿੱਚ, ਬੀ ਪੁਖਰਾਜ ਦਾ ਹੈ ਨਹੀਂ ਸੀ ਵੈਸੇ, ਉਹ ਦਿਨ ਘੱਟ ਲੈਂਦਾ ਇਹਦੇ ਨਾਲੋਂ, ਜਿਵੇਂ ਝੋਨੇ ਵਾਲੇ ਵੱਢਾਂ 'ਚ ਲੱਗਿਆ ਹੁੰਦਾ। ਤੇ ਇਹ ਆਪਣਾ ਖੇਤ ਵੈਸੇ ਹੀ ਵਿਹਲਾ ਸੀ ਤੇ ਮਹਿੰਗਾ ਵੀ ਹੋਣ ਕਾਰਨ ਵੈਸੇ ਸਕੀਮ ਬਣਾ ਲਈ ਸੀ ਬਈ ਆਪਾਂ ਡਾਇਮੰਡ ਹੀ ਲਾ ਦਿੰਦੇ ਆਪਣੇ ਵਾਲਾ ਬੀ ਹੋਈ। ਤੇ ਮੈਂ ਦਿਖਾਉਣਾ ਫਿਰ ਤੁਹਾਨੂੰ ਹੁਣ ਕੀ ਸਾਇਜ਼ ਹੈ ਇਹਦਾ।
دیکھ سکدے آ آلو دا ਸਾਇਜ۔
ਪਾਣੀ ਲਾਉਣ ਵਾਲਾ, ਦੇਖਦੇ ਹਾਂ ਅੱਜ ਸ਼ਾਮ ਨੂੰ ਫਿਰ ਲਾ ਦਿੰਦੇ ਹਾਂ ਦੁਪਹਿਰੋਂ ਬਾਅਦ, ਕਿਉਂਕਿ ਜਗ੍ਹਾ ਤਾਂ ਬਾਹਲੀ ਹੈ ਨਹੀਂ ਗੀ, ਕਿਉਂ ਜਨਰੇਟਰ ਨਾਲ ਹੀ ਲਾਉਣਾ ਆਪਾਂ, ਲਾਈਟ ਨਾਲ ਤਾਂ ਕੋਈ ਚੱਕਰ ਨਹੀਂ ਇਹਦਾ। ਤੇ ਪਾਣੀ ਲਾ ਦਿੰਦੇ ਹਾਂ ਇਹਨੂੰ ਹੁਣ। ਪਹਿਲਾਂ ਮੀਂਹ ਦੀ ਸੀਗੀ ਸੰਭਾਵਨਾ ਜੀ, ਫਿਰ ਪਾਣੀ ਰੋਕ ਲਿਆ ਸੀਗਾ। ਪਾਣੀ ਇਹਨੂੰ ਲਾਉਣਾ ਸੀਗਾ ਇੱਕ ਦਿਨ ਪਹਿਲਾਂ, ਬੱਦਲ ਜਿਹਾ ਹੋ ਗਿਆ, ਫਿਰ 2 ਦਿਨ ਹੁਣ ਬੱਦਲ 'ਚ ਲੰਘ ਗਏ। ਤੇ ਦੇਖਦੇ ਹਾਂ ਜੇ ਨਾ ਮੀਂਹ ਪਿਆ ਤਾਂ। ਦਾਣੇ ਜਾਣੀ ਹੈਗੇ ਆ 7-8, ਜਾਣੀ ਵੱਡੇ ਸਾਇਜ਼ ਦੇ ਤਾਂ ਇੱਕ ਦੇ ਹੀ ਆ, ਮਤਲਬ ਜਿਵੇਂ ਆਪਾਂ ਕਹਿ ਦਿੰਦੇ ਹਾਂ ਹਜੇ 20 ਦਿਨ ਹੈਗੇ ਆ ਇਹਦੇ, ਕਿਉਂਕਿ ਜਿਹੜਾ ਬਰੀਕ ਆ ਇਹਨੇ ਵੀ ਸਾਇਜ਼ ਬਣਾ ਜਾਣਾ। ਜਿਵੇਂ ਤੁਸੀਂ ਆਹ ਗੋਲੀ ਦੇਖਦੇ ਆ ਨਾ, ਇਹਨੇ ਵੀ ਸਾਇਜ਼ 'ਚ ਆ ਜਾਣਾ ਵਾ, ਹਜੇ 20 ਦਿਨ ਹੈਗੇ ਆ, ਵੀ ਸਾਇਜ਼ ਤੋਂ ਜਾਣੀ ਉੱਪਰ ਹੀ ਆਊਗਾ, ਘੱਟ ਨਹੀਂ ਆਉਂਦਾ। ਆਲੂ ਵਾਧਾ ਬਹੁਤ ਹੁੰਦਾ ਜਦੋਂ ਇਹ ਸਟੇਜ 'ਤੇ ਹੁੰਦਾ। ਗਰਮੀ ਦੇ ਹਿਸਾਬ ਨਾਲ ਵੈਸੇ ਠੀਕ ਆ ਦਾਣੇ, 7-8 ਹੈਗੇ ਆ ਦਾਣੇ।
ਆਲੂ ਤੁਸੀਂ ਦੇਖਿਆ ਸਾਇਜ਼ ਤਕਰੀਬਨ ਬਣ ਹੀ ਗਿਆ ਵਾ, ਜਾਣੀ ਬੀ ਸਾਇਜ਼ ਵਾਲੇ 'ਚ ਆ ਗਿਆ, ਹਜੇ ਹੈਗੇ ਆ ਦਿਨ ਇਹਦੇ, ਕਿਉਂਕਿ ਆਪਾਂ ਹਜੇ ਦਸੰਬਰ ਦੇ ਐਂਡ 'ਚ ਪੱਟਾਂਗੇ ਇਹਨਾਂ ਨੂੰ, ਜਾਣੀ ਹਜੇ 20, 25, 25 ਦਿਨ ਹੋਰ ਨਹੀਂ ਪੱਟਦੇ ਇਹਨਾਂ ਨੂੰ, ਜਾਣੀ ਪੂਰਾ ਸਾਇਜ਼ ਬਣ ਜੂ ਇਹਨਾਂ ਦਾ। ਤੇ ਦਾਣੇ ਵੈਸੇ ਇਹਨੂੰ ਘੱਟ ਹੀ ਪੈਂਦੇ ਹੁੰਦੇ ਆ, ਜਿਹੜਾ ਆਪਾਂ ਅਗੇਤਾ ਲਾ ਦਿੰਦੇ ਆ, ਗਰਮੀ ਦਾ ਚੱਕਰ ਹੁੰਦਾ ਥੋੜ੍ਹਾ ਜਿਹਾ। ਹੁਣ ਤਾਂ ਇਹਦੀਆਂ ਬੇਲਾਂ ਤੁਸੀਂ ਦੇਖ ਸਕਦੇ ਆ ਖੁੱਲ੍ਹ ਗਈਆਂ ਵਾ, ਤੇ ਨਹੀਂ ਇਕੱਠੀਆਂ ਹੋ ਜਾਂਦੀਆਂ ਹੁੰਦੀਆਂ। ਦੇਖਣ ਵਾਲੇ ਬੰਦੇ ਨੂੰ ਐਂ ਲੱਗੂਗਾ ਕਿ ਨਹੀਂ ਵੀ ਵਾਇਰਸ ਵਾਲਾ ਬੀ ਬੀਜਤਾ ਇਹਨਾਂ ਨੇ, ਤੇ ਚੱਕਰ ਕੁਛ ਨਹੀਂ ਗਾ, ਜਿਹੜਾ ਮੌਸਮ 'ਤੇ ਡਿਪੈਂਡ ਕਰਦੇ ਆ ਆਲੂ, ਗਰਮੀ ਨਹੀਂ ਭਾਲਦੇ ਜਿਹੜਾ ਆਪਾਂ ਅਗੇਤੇ ਲਾਉਂਦੇ ਆ ਨਾ। ਚਲੋ ਆਪਾਂ ਧੱਕੇ ਨਾਲ ਲਾ ਦਿੰਦੇ ਆ ਤੇ ਤਾਂ ਕਰਕੇ ਚੱਕਰ ਪੈਂਦਾ। ਤੇ ਆਲੂ ਵੈਸੇ ਸਾਇਜ਼ ਬਣ ਚੁੱਕਿਆ, ਤੇ ਵੈਸੇ ਰੇਟ ਹੈਗਾ ਵਾ, ਜੇ ਰਹਿ ਗਿਆ ਤਾਂ ਵਧੀਆ, ਉਦੋਂ ਤੱਕ ਠੀਕ ਰਹਿ ਜਾਣਗੇ। ਚੱਲਦੇ ਆ ਹੁਣ ਕਣਕ ਵਾਲੇ ਖੇਤ, ਕਣਕ ਵੀ ਦੇਖ ਕੇ ਆਉਂਦੇ ਆ ਕਿੱਦਾਂ ਵਾ।
ਇਹ ਆ ਗਈ ਕਣਕ ਆਪਣੀ ਜੀ, ਚਲਟਾਵਾਂ ਮਾਰਿਆ ਸੀਗਾ ਤੇ ਗਿੱਲ ਸਿਰਿਆਂ ਤੋਂ ਘੱਟ ਸੀਗੀ ਵੈਸੇ, ਤੇ ਬੀਜਤੀ ਸੀ ਆਪਾਂ, ਜਾਣੀ ਬੀ ਭਿਉਂ ਕੇ ਬੀਜਤਾ ਸੀ, ਫੇਰ ਵੀ ਕਾਫੀ ਜ਼ੋਰ ਲਾਉਣਾ ਪਿਆ ਕਣਕ ਨੂੰ। ਜਿੱਥੇ ਉਹ ਡੱਬ ਦੇ ਦੇਖਦੇ ਆ ਵਿੱਚ ਵਿੱਚ, ਤੇ ਆਹ ਸਾਹਮਣੇ ਵੀ ਇਹ ਜਿਹੜੀ ਪਰਾਲੀ ਜਿਹੀ ਦਿਖਦੀ ਆ, ਇਹ ਬਾਅਦ 'ਚ ਨਿਕਲੀ ਆ ਸਾਰੀ ਮੀਂਹ ਤੋਂ। ਮੀਂਹ ਪੈਣ ਕਾਰਨ ਇਹਦੀ ਗਿੱਲ ਬਣ ਗਈ ਤੇ ਸ਼ਿੱਕਰੀ ਕਾਫੀ ਬਣ ਗਈ ਸੀ ਉੱਪਰ, ਜਾਣੀ ਅੱਧੀ ਪੌਣੀ ਇੰਚ ਹੀ ਕਹਿ ਸਕਦੇ ਆ, ਪਰ ਫਿਰ ਵੀ ਕਣਕ ਨਿਕਲ ਆਈ, ਕਿਉਂਕਿ ਰੂਟਾਵੇਟਰ ਵਾਲੀ 'ਚ ਤੇ ਜਿਹੜੀ ਆਪਾਂ ਪਰਾਲੀ ਵਾਹੁੰਦੇ ਆ ਨਾ, ਇਹ 'ਚ ਪੋਲ ਰਹਿ ਜਾਂਦੀ ਆ। ਦੇਖ ਸਕਦੇ ਆ, ਦੇਖੋ ਹੁਣ ਦਾਣੇ ਪੂਰੇ ਜਾਣੀ ਨਿਕਲ ਆਏ। ਹੁਣ ਤਾਂ ਇੱਦਾਂ ਲੱਗਦਾ ਦੇਖਣ ਨੂੰ ਖੇਤ 'ਚ ਵੀ ਬੀ ਜ਼ਿਆਦਾ ਪਾਇਆ ਹੋਇਆ ਵਾ, ਕਿਉਂਕਿ ਬੀ ਜ਼ਿਆਦਾ ਪਾਇਆ ਵੀ ਸੀਗਾ 2-3 ਕਿੱਲੋ, ਤੇ ਵੀ ਚਲੋ ਵੀ ਕਿਤੇ ਘੱਟ ਨਿਕਲਦੀ ਹੁੰਦੀ ਆ, ਹੁਣ ਸਾਰੀ ਨਿਕਲ ਆਈ ਆ, ਜਾਣੀ ਸਾਰੀ ਲੇਟ ਨਿਕਲੀ ਆ। ਕੋਲੋਂ ਬਹਿ ਕੇ ਪਤਾ ਲੱਗਦਾ, ਕਿਉਂਕਿ ਇਹ ਛੋਟੀ ਆ ਨਾ, ਕਿਉਂਕਿ ਇਹ 20 ਦਿਨ ਲੈ ਗਈ। ਜਿਹੜੀ ਗਿੱਲ ਵਾਲੀ ਸੀਗੀ ਉਹ ਪਹਿਲਾਂ ਨਿਕਲ ਆਈ।
ਹੁਣ ਇੱਕ ਆਹ ਪ੍ਰੋਬਲਮ ਆ ਚੂਹਿਆਂ ਦੀ। ਇਹ ਕਈ ਜਗ੍ਹਾ 'ਤੇ ਮੈਂ ਦੇਖਿਆ, ਜਾਣੀ 2-3 ਕਿੱਲਿਆਂ 'ਚ ਪੰਜ ਸੱਤ ਢੇਰੀਆਂ ਜਿਹੀਆਂ ਲਾਈਆਂ ਹੋਈਆਂ ਇਹਨਾਂ ਦੀਆਂ। ਤੇ ਇਹ ਝੋਨੇ ਵਾਲੀਆਂ ਜਿਵੇਂ ਆਪਾਂ ਕਹਿ ਲੈਂਦੇ ਵੀ ਪੱਕੀਆਂ ਖੁੱਡਾਂ, ਤੇ ਇਹਨਾਂ ਦਾ ਕੋਈ ਹੱਲ ਹੁਣ ਆਪਾਂ ਦਵਾਈ ਪਾ ਸਕਦੇ ਹਾਂ ਜਾਂ ਕੁਛ ਵੀ ਆ। ਤੇ ਚਲੋ ਕੋਈ ਗੱਲ ਨਹੀਂ, ਇਹਨਾਂ ਨੇ ਵੀ ਰਹਿਣਾ ਹੀ ਆ ਆਪਦਾ, ਕਿਉਂਕਿ ਬਾਹਲਾ ਆਪਾਂ ਕਰ ਨਹੀਂ ਸਕਦੇ ਹੱਲ ਇਹਨਾਂ ਦਾ। ਬਾਕੀ ਕਣਕ ਆਪਣੀ ਜਾਣੀ ਟਾਈਮ ਸਿਰ ਨਿਕਲ ਆਈ ਸੀਗੀ, ਗਿੱਲ ਸੀਗੀ ਉਹ 'ਚ ਪੂਰੀ। ਜਾਣੀ ਇਹ ਆਪਾਂ ਜਿਹੜੀ ਦੋ ਵਾਰੀ ਵਾਹ ਕੇ ਬੀਜੀ ਸੀਗੀ, ਪਹਿਲਾਂ ਰੂਟਾਵੇਟਰ ਨਾਲ ਵਾਹਤੀ ਸੀ ਮਲਚਰ ਫੇਰ ਕੇ, ਫਿਰ ਛਿੱਟਾ ਦੇ ਕੇ ਫਿਰ ਦੁਬਾਰਾ ਕਣਕ ਬੀਜਤੀ ਸੀ ਆਪਾਂ। ਤੇ ਵਧੀਆ ਨਿਕਲੀ ਆ। ਮੌਸਮ ਦੇਖ ਸਕਦੇ ਆ, ਪੂਰਾ ਬਣਿਆ ਹੋਇਆ ਘਸਮਸਾ ਜਿਹਾ ਇਹ। ਤੇ ਚਲੋ ਕੋਈ ਗੱਲ ਨਹੀਂ, ਇਹ ਰੱਬ ਦੇ ਰੰਗ ਆ, ਇਹਨਾਂ ਨੂੰ ਮੂਹਰੇ ਆਪਣਾ ਕੋਈ ਜ਼ੋਰ ਨਹੀਂ ਹੈਗਾ।
ਅੱਜ ਦੀ ਵੀਡੀਓ ਕਿੱਦਾਂ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਤੇ ਬੈਲ ਆਈਕਨ ਵਾਲਾ ਬਟਨ ਦੱਬਣਾ ਹੀ ਨਹੀਂ ਭੁੱਲਣਾ, ਤਾਂ ਕਿ ਤੁਹਾਨੂੰ ਹੋਰ ਵੀ ਨਵੀਆਂ ਨਵੀਆਂ ਵੀਡੀਓ ਮਿਲਦੀਆਂ ਰਹਿਣ। ਓਕੇ, ਧੰਨਵਾਦ ਸਾਰਿਆਂ ਦਾ, ਮਿਲਦੇ ਹਾਂ ਨਵੀਂ ਵੀਡੀਓ ਲੈ ਕੇ।